ਅਕਾਲੀ ਦਲ ਦੇ ਵੱਲੋਂ ਜੇ ਗੱਲ ਕਰੀਏ ਤੇ ਭਾਵੇਂ ਟਿਕਟਾਂ ਦਾ ਅਨਾਉਂਸ ਨਹੀਂ ਕੀਤਾ ਗਿਆ, ਲੇਕਿਨ ਅਕਾਲੀ ਦਲ ਪਾਰਟੀ ਜਿੱਥੇ ਸੁਖਬੀਰ ਬਾਦਲ ਆਪਣੇ ਤੌਰ ਤੇ ਇੱਕ ਰੈਲੀ, ਇੱਕ ਮੁਹਿੰਮ ਚਲਾਏ ਹੋਏ ਨੇ, ਉੱਥੇ ਹੀ ਦੂਸਰੇ ਲੀਡਰ ਵੀ ਲਗਾਤਾਰ ਮੀਟਿੰਗਸ ਕਰਦੇ ਪਏ ਨੇ। ਮੇਰੇ ਨਾਲ ਅਨਿਲ ਜੋਸ਼ੀ ਨੇ, ਜਿਹੜੇ ਬਟਾਲਾ ਦੇ ਵਿੱਚ ਮੀਟਿੰਗ ਦੇ ਵਿੱਚ ਸਨ। ਜੋਸ਼ੀ ਸਾਹਿਬ, ਅ, ਭਾਵੇਂ ਟਿਕਟਾਂ ਹਜੇ ਨਹੀਂ ਅਨਾਉਂਸ, ਕਿਵੇਂ ਦੀ ਇੱਕ ਰਣਨੀਤੀ ਤੈਅ ਕੀਤੀ ਗਈ ਹੈ?
ਦੇਖੋ, ਅਸੀਂ ਰੈਗੂਲਰ ਕੰਮ ਕਰਦੇ ਹਾਂ। ਇਹ ਨਹੀਂ ਹੈ ਕਿ ਇਲੈਕਸ਼ਨ ਆ ਗਈ ਅਸੀਂ ਕੰਮ ਸ਼ੁਰੂ ਕਰਤਾ। ਸੁਖਬੀਰ ਜੀ ਨੇ ਕਦੋਂ ਦੀ ਆਪਣੀ ਯਾਤਰਾ ਸ਼ੁਰੂ ਕੀਤੀ, ਪੰਜਾਬ ਬਚਾਓ ਯਾਤਰਾ, ਉਹ ਕੰਮ ਹੀ ਹੈ, ਉਸ ਵਿੱਚ ਸ਼ਾਮਲ ਹੈ, ਹਨਾ। ਇਲੈਕਸ਼ਨ ਉਸ ਤੋਂ ਬਾਅਦ ਬਿਨਾਂ ਸ਼ੱਕ ਡਿਕਲੇਅਰ ਹੋਈ, ਪਰ ਉਹ ਤੇ ਦੋ ਮਹੀਨੇ ਤੋਂ ਤਿੰਨ ਢਾਈਆਂ ਮਹੀਨੇ ਤੋਂ ਸ਼ੁਰੂ ਕੀਤੀ ਸੀ। ਇਸ ਕਰਕੇ ਅਸੀਂ ਰੈਗੂਲਰ ਕੰਮ ਕਰਦੇ ਹਾਂ। ਟਿਕਟਾਂ ਦਾ ਕੋਈ ਮਾਇਨਾ ਨਹੀਂ ਹੈ ਵੀ ਟਿਕਟਾਂ ਕਦੋਂ ਡਿਕਲੇਅਰ ਹੋਣਗੀਆਂ ਜਾਂ ਇਲੈਕਸ਼ਨ ਤੇ ਆ ਗਈ, ਚਲੋ ਉਹ ਤੇ ਪਤਾ ਹੀ ਹੈ ਇੱਕ ਜੂਨ ਨੂੰ ਹੋਣੀ ਹੈ, ਦੋ ਮਹੀਨੇ ਪਏ ਆ, ਕੋਈ ਗੱਲ ਨਹੀਂ। ਅਸੀਂ ਰੈਗੂਲਰ ਕੰਮ ਕਰਦੇ ਪਏ ਹਾਂ, ਸਾਨੂੰ ਕੋਈ ਦਿੱਕਤ ਨਹੀਂ। ਜਿਹਨੂੰ ਜਿੱਥੋਂ ਡਿਊਟੀ ਲਾਉਣ ਕੋਈ ਪਾਰਟੀ, ਉੱਥੋਂ ਜਦੋਂ ਮਰਜ਼ੀ ਲੜ ਸਕਦਾ।
ਭਾਜਪਾ ਦਾ ਕਿਆਸ ਸੀ ਕਿ ਸਮਝੌਤਾ ਹੋਊਗਾ, ਸਮਝੌਤਾ ਹੋਇਆ ਨਹੀਂ, ਹੁਣ ਅਨਾਉਂਸ ਹੋ ਰਿਹਾ ਕੈਂਡੀਡੇਟ, ਸਾਰੇ ਕੈਂਡੀਡੇਟ ਭਾਜਪਾ ਨੇ ਅਨਾਉਂਸ ਕਰਦੇ। ਤੁਸੀਂ ਇਸ ਮੁਕਾਬਲੇ ਦੇ ਵਿੱਚ ਕਿੱਦਾਂ ਦੇਖਦੇ ਹੋ ਪੰਜਾਬ?
ਦੇਖੋ, ਪੰਜਾਬ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੈਡਰ ਆ, ਉਹਦਾ ਲੀਡਰ ਆ, ਹਰ ਜਗ੍ਹਾ ਤੇ ਹਲਕਾ ਇੰਚਾਰਜ ਆ, ਇੱਕ ਸਿਸਟਮ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹਦੇ ਜਿਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਕਿਸੇ ਪਾਰਟੀ ਕੋਲ ਇੰਨਾ ਨਾ ਵਰਕਰ ਆ, ਨਾ ਕੈਡਰ ਆ, ਨਾ ਕੋਈ ਸਿਸਟਮ ਹੈਗਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੁਕਾਬਲਾ ਜਿਹੜਾ ਨਾ, ਉਹ ਨਹੀਂ ਕੋਈ ਪਾਰਟੀ ਕਰ ਸਕਦੀ।
ਬਾਈ ਦੇ ਨਤੀਜੇ ਤੇ ਫਿਰ ਕਿੱਦਾਂ ਵੇਖਦੇ ਆ ਬਾਈ ਦੇ ਨਤੀਜੇ?
ਬਾਈ ਦੇ ਨਤੀਜੇ ਵੀ ਜਿਹੜੇ ਆ ਉਹ ਅ, ਸ਼੍ਰੋਮਣੀ ਅਕਾਲੀ ਦਲ ਹੀ ਸੈਕੰਡ ਸੀਗਾ। ਜੇ amritsar ਵੀ ਲਾਈਏ ਤੇ ਦੋ ਲੱਖ ਛਿਆਹਠ ਹਜ਼ਾਰ ਵੋਟ ਸ਼੍ਰੋਮਣੀ ਅਕਾਲੀ ਦਲ ਦੀ, ਹਾਲੇ ਕਿ ਸਵਾ ਚਾਰ ਲੱਖ ਵੋਟ ਆਪ ਦੀ, ਝਾੜੂ ਦੀ ਇੰਨੀ ਵੇਵ ਸੀ। ਤੀਜੇ ਨੰਬਰ ਤੇ ਕਾਂਗਰਸ ਸੀ ਤੇ ਦੋ ਲੱਖ ਛਿਆਹਠ ਹਜ਼ਾਰ ਜੇ ਬੀਜੇਪੀ ਦੀ, ਅ, ਕ- ਅ, ਅਕਾਲੀ ਦਲ ਦੀ ਵੋਟ ਸੀ, ਕਾਂਗਰਸ ਦੋ ਉਨਾਹਠ ਸੀ ਤੇ ਬੀਜੇਪੀ ਦੀ ਵੋਟ ਸਿਰਫ ਬਵੰਜਾ ਹਜ਼ਾਰ ਤਿੰਨ ਸੌ ਸੀ ਸਾਰੀ ਪਾਰਲੀਮੈਂਟ ਦੀ ਜੋੜ ਲਾ ਕੇ। ਤੇ ਉਹਨਾਂ ਨੇ ਕਿੰਨਾ ਕੁ ਵਧਣਾ, ਡਬਲ ਟ੍ਰਿਪਲ, ਤਦ ਵੀ ਕੋਈ ਫਰਕ ਨਹੀਂ ਹੈ। ਇਸ ਕਰਕੇ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਜਿਹੜਾ ਉਹ ਅੱਪ ਜਾ ਰਿਹਾ ਵਾ, ਝਾੜੂ ਜਿਹੜਾ ਉਹ ਅੱਧ ਤੋਂ ਥੱਲੇ ਆਉਣਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਾਰੀਆਂ ਸੀਟਾਂ ਜਿੱਤੂ।
ਅਨਿਲ ਜੋਸ਼ੀ ਕਿੱਥੋਂ ਕੈਂਡੀਡੇਟ ਹੋਣਗੇ?
ਅਨਿਲ ਜੋਸ਼ੀ ਜਿੱਥੇ ਡਿਊਟੀ ਲਾ ਦੇਣਗੇ, ਜਿੱਥੋਂ ਵੀ ਪਾਰਟੀ ਕਹੂਗੀ ਲੜ ਲੂੰਗਾ, ਸਾਰੇ ਪੰਜਾਬ 'ਚ ਜਿੱਥੋਂ ਕਹੂਗੀ ਉੱਥੋਂ ਲੜੂੰਗਾ।
amritsar ਤੋਂ ਦੋ ਕੈਂਡੀਡੇਟ ਅਨਾਉਂਸ ਹੋ ਗਏ, ਕਹਿੰਦੇ ਅਨਿਲ ਜੋਸ਼ੀ ਨਾਲ ਮੁਕਾਬਲਾ ਕਰਨਗੇ ਉਹਨਾਂ ਨੂੰ। ਕੈਂਡੀਡੇਟਾਂ ਨੂੰ ਕਿੱਦਾਂ ਦੇਖਦੇ ਹੋ ਉਹਨਾਂ ਨੂੰ?
ਕੈਂਡੀਡੇਟ ਕੋਈ ਗੱਲ ਨਹੀਂ, ਕੈਂਡੀਡੇਟ ਮੇਰੇ ਤੋਂ ਵੱਧ ਕੰਮ ਕਿਸੇ ਨੇ ਨਹੀਂ ਕੀਤਾ। ਬੱਚਾ ਬੱਚਾ ਕਹੂਗਾ, ਮੈਂ ਨਹੀਂ ਕਹਿੰਦਾ, ਬੱਚਾ ਬੱਚਾ ਕਹੂਗਾ।
ਕਿਉਂਕਿ ਇੱਕ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਆਇਆ, ਫਿਰ ਦੂਸਰੇ ਪਾਸੇ ਜੇ ਗੱਲ ਕਰੀਏ ਤੇ ਇੱਕ ਅੰਬੈਸਡਰ।
ਉਹਨਾਂ ਨੇ ਤਾਂ ਦੋ ਮਹੀਨਿਆਂ 'ਚ ਚੀਕਾਂ ਕਢਾਤੀਆਂ ਆਮ ਆਦਮੀ ਪਾਰਟੀ ਨੇ। ਬਾਕੀ ਐਮਬੈਸਡਰ ਜਿਹੜੇ ਆ ਉਹ ਅਮਰੀਕਾ ਤੋਂ ਆਏ, ਅੱਗੇ ਦਿੱਲੀੋਂ ਆਉਂਦੇ ਸੀ ਜਿਹੜੇ, ਉਹ ਵੀ ਵਿਚਾਰੇ ਸਮਝੌਤੇ 'ਚ ਵੀ ਹਾਰ ਜਾਂਦੇ ਸੀ। ਜਦੋਂ ਸਮਝੌਤਾ ਸੀ ਉਦੋਂ ਲੱਖ ਵੋਟ ਤੇ ਜਿਹੜੇ ਹਾਰਦੇ ਰਹੇ, ਤਾਂ ਹੁਣ ਕੱਲਿਆਂ ਜਿਹੜਾ ਮੈਂ ਐਮਬੈਸਡਰ ਨੂੰ ਉੱਥੋਂ ਲਿਆਂਦਾ ਅਮਰੀਕਾ ਤੋਂ। ਇਹ ਗੱਲ ਤੇ ਲੋਕਾਂ ਨੂੰ ਤੇ ਆਪਣੀ ਜੜ੍ਹ ਨਾਲ ਜੁੜਿਆ ਬੰਦਾ ਚਾਹੀਦਾ, ਜਿਹਨੂੰ ਮੁੱਦੇ ਪਤਾ ਹੋਣ, ਜਿਹਨਾਂ ਲੋਕਾਂ ਦੀਆਂ ਸਮੱਸਿਆ ਪਤਾ ਹੋਣ, ਜਿਹਨੂੰ ਨਾਂ ਪਤਾ ਹੋਣ, ਜਿਹਨੂੰ ਬਾਹੋਂ ਫੜ ਸਕਣ ਲੋਕ ਜਿਹੜੇ ਅੱਜ ਇਸ ਕੈਂਡੀਡੇਟ ਨੂੰ, ਹਨਾ, ਲੋਕਾਂ ਨੂੰ ਉਹ ਚਾਹੀਦੇ ਆ। ਲੋਕੀ ਲੋਕੀ ਇਹ ਗੁਰਦਾਸਪੁਰ 'ਚ ਜਿਹੜਾ ਪੈਰਾਸ਼ੂਟ ਆਇਆ ਸੀ, ਕੀ ਹਾਲ ਕੀਤਾ ਲੋਕਾਂ ਦੇ, ਚੀਕਾਂ ਕਢਾਈਆਂ ਨਾ ਲੋਕਾਂ ਦੀਆਂ।
ਤੁਸੀਂ ਸਮਝਦੇ
ਇਹ ਮੈਸੇਜ ਪੂਰੇ ਪੰਜਾਬ 'ਚ ਨਹੀਂ, ਬਾਹਰੋਂ ਪੁਰੀ ਸਾਹਿਬ ਆਏ ਦਿੱਲੀੋਂ ਪਿਛਲੀ ਵਾਰੀ, ਸਾਢੇ ਤਿੰਨ ਲੱਖ ਵੋਟਾਂ ਲਈਆਂ, ਠੀਕ ਹੈ ਹਾਰ ਕੇ ਕੋਈ ਨਹੀਂ, ਮੰਤਰੀ ਤੇ ਬਣੇ ਜੇ ਨਾ, ਗੁਰੂ ਦੀ ਨਗਰੀ amritsar ਕਰ ਦਿੰਦੇ ਸੇਵਾ, ਅੱਜ ਵੋਟ ਮੰਗਣ ਦੀ ਲੋੜ ਨਾ ਪੈਂਦੀ, ਪਰ ਨਹੀਂ ਆਏ, ਮੁੜੇ ਹੀ ਨਹੀਂ।
ਇਸ ਕਰਕੇ ਲੋਕਾਂ ਨੂੰ ਇਹ ਸਭ ਕੁਝ ਧਿਆਨ ਆ, ਬਹੁਤ ਲੋਕ ਬਹੁਤ ਸਿਆਣੇ ਹੋ ਗਏ।
ਤੇਰਾਂ ਦੀਆਂ ਸੀਟਾਂ ਦੇ ਵਿੱਚੋਂ ਲੱਗਦਾ ਅਕਾਲੀ ਦਲ ਚੰਗੀ ਕੋਈ ਨਤੀਜੇ ਆਣਗੇ?
ਅਸੀਂ ਕਹਿੰਦੇ ਤੇਰਾਂ ਦੀਆਂ ਤੇਰਾਂ ਜਿੱਤੂਗਾ, ਇੱਕ ਅੱਧੀ ਰਹਿ ਜੂ, ਕੋਈ ਕਹਿ ਨਹੀਂ ਸਕਦਾ। ਬਾਕੀ ਸ਼੍ਰੋਮਣੀ ਅਕਾਲੀ ਦਲ ਤੋਂ ਵੱਡਾ ਕੈਡਰ ਜਾਂ ਲੋਕਾਂ ਨੂੰ ਕੰਮ ਜਿਹੜੇ ਬਾਦਲ ਸਾਹਿਬ ਦੇ ਯਾਦ ਆਉਂਦੇ ਪਏ, ਡਿਵੈਲਪਮੈਂਟ, ਹਾਈਵੇਜ਼ ਤੇ ਸ- ਅਹ ਜਿਹੜੀਆਂ ਅਹ ਗਰੀਬਾਂ ਦੀਆਂ ਸਕੀਮਾਂ, ਕਿਸਾਨਾਂ ਦੇ ਭਲੇ ਜਿਹੜੇ ਕੀਤੇ ਉਹਨਾਂ ਨੇ, ਉਹ ਸਭ ਯਾਦ ਆਉਂਦੇ ਪਏ ਲੋਕਾਂ ਨੂੰ।
ਬਿਲਕੁਲ, ਤੁਸੀਂ ਦੇਖਿਆ ਕਿ ਅਨਿਲ ਜੋਸ਼ੀ ਦਾ ਕਹਿਣਾ ਕਿ ਪਾਰਟੀ ਜਿੱਥੋਂ ਹੁਕਮ ਕਰੇਗੀ ਉੱਥੋਂ ਚੋਣ ਲੜਨਗੇ ਔਰ ਇਹ ਇੱਕ ਚਰਚਾ ਵੀ ਹੈ ਕਿ ਉਹ amritsar ਤੋਂ ਜਿਹੜੇ ਕੈਂਡੀਡੇਟ ਹੋ ਸਕਦੇ ਔਰ ਜਿੱਥੇ amritsar ਦੇ ਵਿੱਚ ਕੈਂਡੀਡੇਟ ਹੋਣਗੇ, ਉਹਨਾਂ ਦਾ ਦਾਅਵਾ ਕਿ ਭਾਵੇਂ amritsar ਹੋਵੇ ਜਾਂ ਪੰਜਾਬ ਦੇ ਦੂਸਰੇ ਹਲਕੇ ਹੋਣ, ਉੱਥੇ ਅਕਾਲੀ ਦਲ ਇੱਕ ਮਜ਼ਬੂਤ ਸਥਿਤੀ ਦੇ ਵਿੱਚ ਚੰਗੇ ਨਤੀਜੇ ਲੈ ਕੇ ਆਵੇਗਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।